ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਆਪਾਂ ਗੱਲ ਕਰ ਰਹੇ ਸੀਗੇ ਕੁਝ ਕੁਐਸਚਨਸ ਦੀ, ਜਿਹਦੇ 'ਚ ਆਪਾਂ ਗੱਲ ਅ, ਪਿਛਲੀ ਵੀਡੀਓ 'ਚ ਅਸੀਂ ਗੱਲ ਕੀਤੀ ਸੀ ਕਿ ਸਾਡੇ ਅ, ਕਿਸੇ ਵਿਊਅਰ ਨੇ ਕੁਝ ਕੁਐਸਚਨਸ ਰੇਜ਼ ਕੀਤੇ ਹੈ। ਅਸ- ਅੱਜ ਆਪਾਂ ਉਸੇ ਸੀਰੀਜ਼ ਨੂੰ ਕੰਟੀਨਿਊ ਕਰਦੇ ਹੋਏ ਉਹਨਾਂ ਦੇ ਨੈਕਸਟ ਕੁਐਸਚਨ ਨੂੰ ਚੱਕਦੇ ਹਾਂ, ਜਿਹਦੇ 'ਚ ਕਿ ਉਹਨਾਂ ਨੇ ਕਿਹਾ ਹੈ, "If my soul is a non doer, who collect all those karmas till my past lives?"
ਹੂੰ
ਯਾਨੀ ਕਿ ਜਿੱਥੋਂ ਤੱਕ ਸਾਨੂੰ ਸਮਝ ਆਈ ਹੈ ਵੀ ਉਹ ਕੀ ਪੁੱਛਣਾ ਚਾਹ ਰਹੇ ਸੀ, ਤੇ ਅਸੀਂ ਇਹ ਚੀਜ਼ ਉਹਨਾਂ ਤੋਂ ਪੁੱਛੀ ਵੀ ਹੈ ਕਿ ਉਹਨਾਂ ਦਾ ਨਾਨ ਡੂਅਰ ਤੋਂ ਕੀ ਮਤਲਬ ਹੈ, ਪਰ ਸਾਨੂੰ ਇਹ ਚੀਜ਼ ਸਮਝ ਆਈ ਹੈ ਕਿ ਉਹ ਇਹ ਕਹਿਣਾ ਚਾਹ ਰਹੇ ਹੈ ਸ਼ਾਇਦ ਵੀ ਸੋਲ ਤਾਂ ਕੁਛ ਨਹੀਂ ਕਰਦੀ।
ਹੂੰ
ਫਿਜ਼ੀਕਲ ਲਾਈਫ ਦੇ ਵੀ, ਹਿਊਮਨ ਲਾਈਫ ਦੇ ਵਿੱਚ ਆ ਕੇ ਆਪਾਂ ਕਰਮ ਕਰ ਰਹੇ ਹਾਂ, ਸੋਲ ਕੁਛ ਨਹੀਂ ਕਰ ਰਹੀ, ਤਾਂ ਜਿਹੜੇ ਕਰਮ ਹੈਗੇ ਆਪਾਂ ਕਹਿ ਰਹੇ ਹਾਂ ਕਿ ਉਹ ਟਰੈਵਲ ਕਰ ਰਹੇ ਆ ਜਨਮ ਤੋਂ ਜਨਮ, ਤਾਂ ਉਹ ਸਟੋਰ ਕਿੱਥੇ ਹੋ ਰਿਹਾ?
ਹੂੰ ਹੂੰ ਹੂੰ
ਮੈਨੂੰ ਜਿੱਥੋਂ ਤੱਕ ਲੱਗਦਾ ਵੀ ਉਹ ਇਹ ਕੁਐਸਚਨ ਪੁੱਛਣਾ ਚਾਹ ਰਹੇ ਸੀ, ਬਾਕੀ ਜੇ ਤੁਹਾਨੂੰ ਕੁਝ ਹੋਰ ਲੱਗਦਾ।
ਪਰ ਇਹ- ਇਸ ਕੁਐਸਚਨ 'ਚ ਮੈਨੂੰ ਇਹ ਅ, ਸ- ਮਤਲਬ ਸੋਲ ਕੁਛ ਨਹੀਂ ਕਰ ਰਹੀ ਦਾ ਕੀ ਮਤਲਬ ਹੈ ਕਿ
ਕਰਮ ਕੋਈ ਨਹੀਂ ਕਰ ਰਹੀ ਸੋਲ, ਇਹਨਾਂ ਦਾ ਕਹਿਣਾ ਵੀ ਹਾਂ ਕਿ ਅਸੀਂ ਕਰਮ ਕਰ ਰਹੇ ਹਾਂ ਵੀ ਸੋਲ as human, ਹਾਂ, ਵੀ the ਹਾਂ
ਤੇ ਵੀ ਅਸੀਂ ਮਤਲਬ ਵੀ I the body I the body, ਮਤਲਬ ਮੈਂ ਐਜ਼ ਅ ਬਾਡੀ ਕਰਮ ਕਰ ਰਹੀ ਹਾਂ ਤੇ ਸੋਲ ਮੇਰੇ ਅੰਦਰ ਬੈਠੀ ਹੈ।
ਹਾਂ ਹਾਂ, ਵੀ ਉਹ ਆਬਜ਼ਰਵ ਕਰ ਰਹੀ ਹੈ ਜਾਂ ਦੇਖ ਰਹੀ ਹੈ ਜਾਂ ਕੀ ਅ, ਮਤਲਬ ਇਹ ਪੁੱਛਣਾ ਚਾਹ ਰਹੇ ਹੋ ਮੈਨੂੰ ਮਤਲਬ ਐਕਚੁਅਲੀ ਮੈਂ
ਨਹੀਂ ਨਹੀਂ ਨਹੀਂ। ਹੂੰ ਹੈ ਨਾ, ਥੋੜਾ ਕੁਐਸਚਨ ਕੰਪਲਿਕੇਟਡ ਜਿਹਾ ਨਹੀਂ ਲੱਗ ਰਿਹਾ? ਪਤਾ ਨਹੀਂ ਮਤਲਬ ਪੁੱਛਣਾ ਕੀ ਚਾਹ ਰਿਹਾ।
ਹਾਂ ਹਾਂ
because ਮੈਂ ਤੇ ਜਿੱਦਾਂ ਆਪਾਂ ਸੋਲ ਨੂੰ ਸਮਝਿਆ ਹੁਣ ਤੱਕ, ਹੈ ਨਾ, ਆਤਮਾ ਉਹ ਸ਼ਕਤੀ ਹੈ, it it is an energy, ਹੈ ਨਾ।
ਹੂੰ
ਇੰਗਲਿਸ਼ ਭਾਸ਼ਾ 'ਚ ਗੱਲ ਕਰੀਏ ਤਾਂ ਇੱਕ ਐਨਰਜੀ ਹੈ, ਇੱਕ ਊਰਜਾ ਆ, ਅਤੇ ਸਾਡੇ ਸਰੀਰ ਦੇ ਵਿੱਚ ਇਸ ਦਾ ਵਾਸ ਹੈ ਅਤੇ ਉਹਦੇ ਉਹਦੇ ਨਾਲ ਹੀ ਇਹ ਸਰੀਰ ਚੱਲ ਰਿਹਾ ਆ, ਉਹਦੇ ਨਾਲ ਹੀ ਸਾਡੀ ਜ਼ਿੰਦਗੀ ਚੱਲ ਰਹੀ ਆ, ਉਹਦੇ ਨਾਲ ਹੀ ਮੈਨੂੰ ਲੱਗਦਾ ਸਾਡਾ ਮਾਈਂਡ ਚੱਲ ਰਿਹਾ ਆ।
ਹੂੰ ਹੂੰ ਠੀਕ ਹੈ।
ਮੈਂ ਸੋਲ ਨੂੰ ਇਸ ਤਰ੍ਹਾਂ ਦੇਖਦੀ ਹਾਂ।
ਠੀਕ ਹੈ।
ਹੂੰ।
ਫਿਰ ਆਪਾਂ ਇਹਨੂੰ ਅ, ਅ, ਮਤਲਬ ਇਹ ਐਕਸਪਲੇਨ ਕਰਦੇ ਵੀ ਕਰਮਾਸ ਜਿਹੜੇ ਹੈਗੇ ਆ ਉਹ ਕਲੈਕਟ ਕੌਣ ਕਰ ਰਿਹਾ ਹੈ, ਇਹ ਪੁੱਛਣਾ ਚਾਹ ਰਹੇ ਆ।
ਕਰਮਾ ਸੋਲ ਹੀ ਕਲੈਕਟ ਕਰ ਰਹੀ ਹੈ, ਕਲੈਕਟ ਨਹੀਂ ਕਰ ਰਹੀ, ਉਹ ਉਹਦੇ 'ਤੇ ਇੰਪ੍ਰਿੰਟ ਹੋ ਰਿਹਾ।
ਹੂੰ
It's like energy energy ਨੂੰ ਕੈਚ ਕਰ ਰਹੀ ਹੈ। ਐਨਰਜੀ ਤਾਂ ਐਨਰਜੀ ਨੂੰ ਕੈਚ ਕਰ ਸਕਦੀ ਹੈ ਨਾ। ਸੋਲ ਨੂੰ ਆਪਾਂ ਐਜ਼ ਅ ਐਂਟੀਟੀ ਨਹੀਂ ਦੇਖਦੇ, ਕਿਉਂਕਿ ਹੋ ਸਕਦਾ ਹੈ ਲੋਕ ਸੋਲ ਨੂੰ ਐਜ਼ ਅ ਐਂਟੀਟੀ ਦੇਖਦੇ ਹੋਣ ਕਿ ਕੋਈ ਚੀਜ਼ ਹੈ, ਕੋਈ ਚੀਜ਼ ਹੈ, ਹੈ ਨਾ, ਕੋਈ ਚੀਜ਼ ਹੈ ਜੋ ਸਾਡੇ ਅੰਦਰ ਬੈਠੀ ਹੋਈ ਹੈ ਅਤੇ ਉਹ ਇਕੱਠਾ ਕਰ ਰਹੀ ਹੈ।
ਹੂੰ ਹੂੰ ਹੁਣ ਐਂਟੀਟੀ ਨੂੰ ਵੀ ਡਿਫਾਈਨ ਕਰਨਾ ਪਊਗਾ। ਹਾਂ, ਚੀਜ਼ ਹੈ।
ਨਹੀਂ, ਇਹਨੂੰ ਆਪਾਂ ਇੱਕ ਊਰਜਾ ਦੀ ਤਰ੍ਹਾਂ ਦੇਖਦੇ ਹਾਂ।
ਮੇਰੇ ਖਿਆਲ ਨਾਲ ਨਾ, ਇੱਕ ਮਿੰਟ, ਇੱਕ ਪੁਆਇੰਟ ਐਡ ਕਰਦਾ ਮੈਂ। ਮੈਨੂੰ ਲੱਗਦਾ ਵੀ ਜੋ ਅੱਜ ਤੱਕ ਆਪਾਂ ਟੀਵੀਜ਼ ਜਾਂ ਮੂਵੀਜ਼ 'ਚ ਦੇਖਦੇ ਆਏ ਹਾਂ, ਉਹ ਸ਼ਾਇਦ ਅ, ਆਤਮਾ ਅ, ਜਿਹਨੂੰ ਮਤਲਬ ਆਪਾਂ ਭੂਤ ਪ੍ਰੇਤ ਸਭ ਕੁਝ ਕਾਊਂਟ ਕਰ ਲੈਂਦੇ ਹਾਂ, ਤਾਂ ਉਹ ਆਪਣੇ ਸਾਹਮਣੇ ਉਹ ਪ੍ਰਗਟ ਹੁੰਦੀ ਹੁੰਦੀ, ਉਹ ਫਾਰਮ, ਹਿਊਮਨ ਫਾਰਮ ਉਹਦੇ ਉਹਦੀ ਹੁੰਦੀ ਹੈ ਜਾਂ ਕੁਝ ਵੀ ਇਦਾਂ ਦਾ, ਤਾਂ ਸ਼ਾਇਦ ਉਹ ਚੀਜ਼ ਅ, ਸਮਝੀ ਜਾਂਦੀ ਹੈ ਸੋਲ ਇੱਥੇ ਆਪਾਂ, ਹੈ ਨਾ।
ਹਾਂ, ਉੱਭਰਦੀ ਹੋਈ ਆਤਮਾ। ਹੂੰ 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 ਹੋ ਸਕਦਾ ਹੈ, ਹਾਂ।
ਹੋ ਸਕਦਾ ਉਹ ਚੀਜ਼ ਅ, ਨੂੰ- ਨਾਲ ਕਨਫਿਊਜ਼ਨ ਕ੍ਰੀਏਟ ਹੁੰਦੀ ਹੋਵੇ, ਹੈ ਨਾ।
ਹੂੰ, ਇਹ ਵੀ ਹੋ ਸਕਦਾ।
ਤਾਂ ਪਰ ਅਗਰ ਹੁਣ ਆਪਾਂ ਇਹਨੂੰ ਐਜ਼ ਐਨਰਜੀ ਟਰੀਟ ਕਰਦੇ ਹਾਂ, ਫਿਰ ਤੁਸੀਂ ਆਪਦਾ ਆਨਸਰ ਕੰਪਲੀਟ ਕਰ ਦਿਓ।
ਹੂੰ।
Energy is a non doer, ਇਹ ਇਹ ਪੁੱਛਣਾ ਚਾਹ ਚਾਹ ਰਹੇ ਆ ਨਾ ਕਿ ਅਗਰ ਐਨਰਜੀ ਨਾਨ ਡੂਅਰ ਹੈ। ਪਰ ਮੈਂ ਇੱਥੇ ਇੱਕ ਚੀਜ਼ ਕਲੀਅਰ ਕਰ ਦਿੱਤੀ ਹੋਈ ਕਿ we in this human body, I the soul, ਮੈਂ ਐਜ਼ ਅ ਸੋਲ, ਆਤਮਾ ਇਸ ਸਰੀਰ ਦੇ ਵਿੱਚ ਕੰਮ ਕਰ ਰਹੀ ਹਾਂ। ਜਿਸ ਦਿਨ ਇਹ ਆਤਮਾ ਨਿਕਲ ਜੂਗੀ, ਸਾਹ ਬੰਦ ਹੋ ਜਾਣਗੇ, ਠੀਕ ਹੈ? ਜਾਂ ਜਿਸ ਦਿਨ ਇਹ ਨਹੀਂ, ਆਪ- ਆਪਾਂ ਕਹਿੰਦੇ ਹਾਂ ਸਾਹ ਬੰਦ ਹੋਣਗੇ ਤਾਂ ਆਤਮਾ ਨਿਕਲੂਗੀ, ਆਤਮਾ ਨਿਕਲੂਗੀ, ਆਤਮਾ ਚੂਜ਼ ਕਰੂਗੀ ਕਿ ਮੈਂ ਬਾਡੀ ਛੱਡਣੀ ਆ ਹੁਣ, ਤਾਂ ਉਸ ਦਿਨ ਸਾਹ ਬੰਦ ਹੋ ਜਾਂਦੇ ਆ। ਤੇ it means ਕੰਮ ਕੌਣ ਕਰ ਰਿਹਾ ਸੀਗਾ?
ਸੋਲ।
ਸੋਲ ਕਰ ਰਹੀ ਸੀ। ਮੇਰੀ ਬਾਡੀ ਦਾ ਕੋਈ ਵਜੂਦ ਨਹੀਂ ਹੈਗਾ, ਹਨਾ? ਮੇਰੀ ਬਾਡੀ ਦਾ ਕੋਈ ਵਜੂਦ ਨਹੀਂ। ਅਗਰ ਮੇਰੀ ਬਾਡੀ ਦਾ ਵਜੂਦ ਹੁੰਦਾ ਤਾਂ ਈਵਨ ਸੋਲ ਦੇ ਬਾਹਰ ਨਿਕਲਣ ਨਾਲ ਵੀ ਮੇਰੀ ਬਾਡੀ ਤਾਂ ਵਰਕ ਕਰਨੀ ਚਾਹੀਦੀ ਸੀ ਨਾ?
ਰਾਈਟ।
ਹਨਾ?
ਪਰ ਇਹ ਵੀ ਤਾਂ ਹੋ ਸਕਦਾ ਹੈ ਕਿ ਅ, ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਸੋਲ ਤਾਂ ਚੰਗੀ ਬੁਰੀ ਨਹੀਂ ਹੁੰਦੀ।
ਹਾਂ, ਬਿਲਕੁਲ।
ਹਨਾ, ਤਾਂ ਉਹ ਚੀਜ਼ ਅ, ਇਹਨੂੰ ਇਸ ਤਰ੍ਹਾਂ ਨਾ ਸੋਚਦੇ ਹੋਣ ਵੀ ਮੰਨ ਲਓ ਕੋਈ ਕਿਸੇ ਦਾ ਆਪਾਂ ਬੁਰਾ ਕਰ ਰਹੇ ਹਾਂ, ਚੰਗਾ ਕਰ ਰਹੇ ਹਾਂ, ਤਾਂ ਉਹ ਸੋਲ ਤਾਂ ਕਰ ਨਹੀਂ ਰਹੀ। ਉਹ ਉਹ ਚੀਜ਼ ਅ, ਤਾਂ ਨਹੀਂ ਕਹਿਣਾ ਚਾਹ ਰਹੇ ਸੀ ਕਿਤੇ?
ਅ, ਜਿੱਦਾਂ ਹੁਣ ਮੰਨ ਲਓ ਇੱਕ ਇਨਸਾਨ ਜਿਹਨੂੰ ਆਪਾਂ ਬੁਰਾ ਲੇਬਲ ਕਰ ਦਿੰਨੇ ਆ, ਇੱਕ ਇਨਸਾਨ ਚੰਗਾ ਲੇਬਲ ਕਰ ਦਿੰਨੇ ਆ, ਮੈਨੂੰ ਲੱਗਦਾ ਸ਼ਾਇਦ ਉਹ ਵੀ ਉਹ ਬੁਰਾ ਇਨਸਾਨ ਮਤਲਬ ਆਤਮਾ ਬੁਰਾ ਕੰਮ ਕਰ ਰਹੀ ਹੈ, ਉਹ ਚੰਗਾ ਇਨਸਾਨ ਆਤਮਾ ਚੰਗਾ ਕੰਮ ਕਰ ਰਹੀ ਹੈ।
ਹੂੰ ਇਹ ਇਹ ਚੀਜ਼ ਹੈ ਵੀ ਇਹ
ਇਹ ਕੁਐਸਚਨ ਹੈ। ਕੁਐਸਚਨ ਕੀ ਹੈ? ਮਤਲਬ ਵੀ ਆਤਮਾ ਨਹੀਂ ਕਰ ਰਹੀ ਕੁਝ, ਬਟ ਆਤਮਾ ਹੀ ਸਭ ਕੁਝ ਤਾਂ ਕਰ ਰਹੀ ਹੈ। ਮੈਂ ਐਜ਼ ਅ ਸੋਲ ਜਦੋਂ ਥਾਟ ਕ੍ਰੀਏਟ ਕਰਦੀ ਹਾਂ ਤਾਂ ਮੈਂ ਅ, ਮਤਲਬ ਇੱਕ ਥਾਟ ਕ੍ਰੀਏਟ ਕੀਤਾ, ਮੈਂ ਐਜ਼ ਅ ਸੋਲ ਸੋਲ ਉਹਨੂੰ ਵਿਜ਼ੂਅਲਾਈਜ਼ ਕੀਤਾ, ਮੈਂ ਹੀ ਤਾਂ ਸਭ ਕੁਝ ਕਰ ਰਹੀ ਹਾਂ। ਮੈਂ ਐਜ਼ ਅ ਸੋਲ ਹੀ ਤਾਂ ਇਸ ਬਾਡੀ ਨੂੰ ਰਨ ਕਰ ਰਹੀ ਹਾਂ।
ਫਿਰ ਫਿਰ ਮਤਲਬ ਫਿਰ ਸੋਲ ਨੂੰ ਆਪਾਂ ਮੰਨਦੇ ਹਾਂ ਵੀ ਉਹ ਤਾਂ ਨੈਗੇਟਿਵ ਪੋਜ਼ਿਟਿਵ ਨਹੀਂ ਹੁੰਦੀ, ਵੀ ਸੋਲ ਤਾਂ ਹੁੰਦੀ ਹੈ ਸਮਝ।
ਬਟ ਸੋਲ ਹਾਂ, ਬਿਲਕੁਲ।
ਪਰ ਕਲੀਨ ਸਲੇਟ ਵੀ ਨਹੀਂ ਹੁੰਦੀ ਪਾਸਟ
ਕਲੀਨ ਸਲੇਟ ਤੱਕ ਤਾਂ ਆਪਾਂ ਪਹੁੰਚਣਾ ਆ।
ਹਾਂ।
ਹੈਨਾ?
ਹਾਂ।
ਦੈਟ- ਜਿਹੜੀ ਤੁਸੀਂ ਵਰਡ ਯੂਜ਼ ਕਰ ਰਹੇ ਹੋ, ਮੈਨੂੰ ਲੱਗਦਾ ਉਹ ਸਪਿਰਿਟ, ਜਿਹੜੀ ਕਲੀਨ ਸਲੇਟ ਹੈ ਨਾ, ਬਿਲਕੁਲ ਸਪਿਰਿਟ ਦੀ ਗੱਲ ਹੋ ਰਹੀ ਹੈ। ਸੋਲ ਦੇ ਉੱਤੇ ਰਿਕਾਰਡਿੰਗਸ ਹੁੰਦੀਆਂ ਨੇ, ਚੰਗ ਚੰਗੀ ਐਨਰਜੀ, ਮਾੜੀ energy, just for a label. ਵੈਸੇ ਤਾਂ ਐਨਰਜੀ ਐਨਰਜੀ ਹੁੰਦੀ ਹੈ। ਸੋਲ ਦੇ ਉੱਪਰ ਰਿਕਾਰਡਿੰਗਸ ਹੁੰਦੀਆਂ ਨੇ। ਇੱਕ ਇਨਸਾਨ ਨੂੰ ਗੁੱਸਾ ਆਇਆ, ਉਹਦੀ ਸੋਲ ਤੇ ਉਹ ਰਿਕਾਰਡਿੰਗ ਹੋਈਆਂ, ਠੀਕ ਹੈ?
ਕੋਈ ਵੀ ਹਰਟ, ਵੀ, ਹਾਂ
ਕੋਈ ਹਰਟ, ਧੋਖਾ, ਕੋਈ ਡਰ, ਉਹ ਸਾਰੀਆਂ ਰਿਕਾਰਡਿੰਗਸ ਐਜ਼ ਅ ਐਨਰਜੀ ਅਸੀਂ ਕੈਚ ਕੀਤੀਆਂ ਤੇ ਉਹ ਸਾਡੇ ਅੰਦਰ ਰਿਕਾਰਡ ਹੋ ਗਈਆਂ।
ਡਿਪੈਂਡ ਕਰਦਾ ਹੈ ਕਿ ਉਹ ਕਿੰਨੀਆਂ ਇੰਟੈਂਸ ਸੀ, ਕਿੰਨੀਆਂ ਡੂੰਘਾਈ ਦੇ ਵਿੱਚ ਤੁਸੀਂ ਉਸ ਚੀਜ਼ ਨੂੰ ਫੀਲ ਕੀਤਾ।
ਹਾਂ। ਹਾਂ।
ਉਹ ਹੈ ਜਾਂ ਤਾਂ ਉਹ ਇਸੇ ਅ, ਜਨਮ ਦੇ ਵਿੱਚ ਸੈਟਲ ਹੋ ਗਿਆ, ਪਰ ਜੋ ਤੁਹਾਡੇ ਇਹ ਆਪਾਂ ਕਹਿੰਦੇ ਹੁੰਦੇ ਨਾ ਵੀ ਇਹ ਅ, ਇਹ ਗੱਲ ਮੇਰੀ ਰੂਹ ਤੱਕ ਗਈ ਹਨਾ, ਤਾਂ ਉਹ ਜਦੋਂ ਉੱਥੇ ਛਪ ਗਈ ਹੈ ਤਾਂ ਫਿਰ ਅ, ਆਪਾਂ ਕਹਿੰਦੇ ਆ ਕਿ ਉਹ ਸਾਰੀਆਂ ਚੀਜ਼ਾਂ ਇੰਪ੍ਰਿੰਟ ਹੋ ਗਈਆਂ ਉਸ ਤੇ, ਤੇ ਉਸ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਫਰਦਰ ਟਰੈਵਲ ਕਰਦੀਆਂ ਰਹਿਣਗੀਆਂ।
ਹਾਂ।
ਆਬਵੀਅਸਲੀ ਜਦੋਂ ਆਪਾਂ ਜੇ ਆਪਾਂ ਦੇਖੀਏ ਕਿ ਪਾਸਟ ਲਾਈਫ ਰਿਗਰੈਸ਼ਨਸ ਹੋ ਰਹੇ ਹੈ ਲੋਕ, ਅ, ਮਤਲਬ ਇਹਦੇ ਬੜੇ ਸਾਰੇ ਐਵੀਡੈਂਸਸ ਹੈ, ਬੜਾ ਕੁਝ ਜਦੋਂ ਡਿਟੇਲ ਚ ਲੋਕ ਸਮਝਾਉਂਦੇ ਆ, ਬੜਾ ਕੁਝ ਹੈਗਾ ਉਹਦੇ ਚ ਕਿ ਪਾਸਟ ਲਾਈਫ ਰਿਗਰੈਸ਼ਨ ਲੋਕ ਕਰਾ ਰਹੇ ਹੀਲ ਕਰਨ ਦੇ ਲਈ।
ਤਾਂ ਉਹ ਚੀਜ਼ਾਂ ਤਾਂ ਹੀ ਸਾਹਮਣੇ ਆਉਂਦੀਆਂ ਅਗਰ ਸੋਲ ਦੇ ਉੱਤੇ ਰਿਕਾਰਡਿੰਗਸ ਹੈਗੀਆਂ ਨੇ, ਤਾਂ ਹੀ ਉਹ ਸ਼ਾਇਦ ਪਾਸਟ ਲਾਈਫ 'ਚ ਜਾ ਪਾਉਂਦੇ ਇਸ ਦਾ।
ਹਮ ਅਗਰ ਆਪਾਂ ਇਹਨੂੰ ਸਾਇੰਟੀਫਿਕ ਐਵੀਡੈਂਸ ਦੇ ਸਾਇੰਟੀਫਿਕ ਟਰਮਸ ਵਿੱਚ ਸਮਝੀਏ ਤਾਂ it is just like an energy, ਹੈ ਨਾ?
ਹੂੰ
ਇੱਕ ਬਹੁਤ ਹੀ ਪੁਆਇੰਟ ਟਾਈਪ ਦੀ ਐਨਰਜੀ ਹੈ ਜੋ ਵਿਜ਼ੀਬਲ ਨਹੀਂ ਹੁੰਦੀਗੀ।
ਹੂੰ ਹੂੰ
ਸੋ ਜਿੱਦਾਂ ਹੁਣ ਤੁਸੀਂ ਇਹ ਮਾਈਕ ਫੜੋ, let us suppose ਕਿ ਕੋਈ ਹੋਰ ਐਨਰਜੀ, ਲਾਈਕ ਗੁੱਸੇ ਦੀ ਐਨਰਜੀ, ਪਿਆਰ ਦੀ ਐਨਰਜੀ, ਮੁਹੱਬਤ ਦੀ ਐਨਰਜੀ, ਹੈ ਨਾ, ਉਹ ਅਗਰ ਅਸੀਂ ਉਹਦੇ ਬਾਰੇ ਸੋਚਦੇ ਹਾਂ ਜਾਂ ਉਸ ਚੀਜ਼ ਨੂੰ ਅਸੀਂ ਕੈਚ ਕਰਦੇ ਹਾਂ ਜਾਂ ਆਪਣੇ ਅੰਦਰ ਹੀ ਕ੍ਰੀਏਟ ਕਰਦੇ ਹਾਂ, ਤਾਂ ਉਹ ਰਿਕਾਰਡਿੰਗ ਅਸੀਂ ਇਸ ਐਨਰਜੀ ਦੇ ਨਾਲ ਇੰਟੈਂਗਲ ਕਰ ਰਹੇ ਹਾਂ, ਮਤਲਬ ਉਹਨੂੰ ਰਿਕਾਰਡ ਕਰ ਰਹੇ ਹਾਂ ਅਸੀਂ, ਉਹ ਸਾਡੀ ਸੋਲ ਦਾ ਪਾਰਟ ਬਣ ਜਾਂਦਾ ਆ।
ਹੂੰ ਹੂੰ
ਸੋ ਇੱਦਾਂ ਹੀ ਅਗਰ ਕੋਈ ਇਨਸਾਨ ਮਾੜੇ ਕਰਮ ਕਰ ਰਿਹਾ ਆ, ਕਰਮ ਤਾਂ ਚਲੋ ਕਰਮ ਹੀ ਹੁੰਦੇ, ਲੇਬਲ ਕਰਨ ਲਈ ਆਪਾਂ ਯੂਜ਼ ਕਰ ਰਹੇ ਹਾਂ ਕਿ ਅਗਰ ਕੋਈ ਮਾੜੇ ਕਰਮ ਕਰ ਰਿਹਾ ਤਾਂ ਉਹਦੀਆਂ ਰਿਕਾਰਡਿੰਗਸ ਉੱਦਾਂ ਦੀਆਂ ਹੋ ਜਾਂਦੀਆਂ ਨੇ, ਅਗਰ ਚੰਗੇ ਕਰ ਰਿਹਾ ਉਹਦੀਆਂ ਰਿਕਾਰਡਿੰਗਸ ਉੱਪਰ ਉੱਦਾਂ ਦੀਆਂ ਹੋ ਜਾਂਦੀਆਂ।
ਹੂੰ ਹੂੰ ਠੀਕ ਹੈ,
Soul as a soul is very pure.
Okay, ਠੀਕ ਹੈ।
I hope ਮੈਂ ਸਮਝਾ ਸਕੀ ਹੋਵਾਂਗੀ ਕਿ ਮੈਂ ਕੀ ਕਹਿਣਾ ਚਾਹ ਰਹੀ ਹਾਂ।
ਹਾਂ, ਬਟ ਬਾਕੀ ਵਿਊਅਰ ਤੇ ਡਿਪੈਂਡ ਕਰਦਾ ਕਿ ਉਹ ਸ਼ਾਇਦ ਆਪਾਂ ਨੂੰ ਕਲੈਰਿਟੀ ਦੇ ਸਕਣ ਕਿ if my soul is a non doer ਤੋਂ ਉਹ ਕੀ ਕੀ ਕਹਿਣਾ ਚਾਹੁੰਦੇ ਨੇ, ਹਨਾ?
ਹੂੰ ਹੂੰ ਕੀ ਕਹਿਣਾ ਚਾਹੁੰਦੇ ਨੇ, ਹਨਾ? Because ਆਪਾਂ ਮੰਨਦੇ ਹਾਂ ਕਿ ਸੋਲ ਨਾਨ ਡੂਅਰ ਨਹੀਂ ਹੈ, soul is doing everything, ਹਨਾ?
ਹੂੰ ਹੂੰ ਠੀਕ ਹੈ। ਤਾਂ ਆਪਾਂ ਉਹਨਾਂ ਦੇ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਉਹ ਉਹਦੇ 'ਚ ਸੀਗਾ ਕਿ ਆਪਾਂ ਇੱਕ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਚੰਗੇ ਕਰਮ ਮਾੜੇ ਕਰਮ, ਉਹ ਤੋਂ ਬਾਅਦ ਆਪਾਂ ਨਾਲ ਕਿਹਾ ਸੀ ਕਿ ਆਪਾਂ ਇਹ ਐਜ਼ ਲੇਬਲ ਲਾਉਣ ਲਈ ਆਪਾਂ ਯੂਜ਼ ਕਰ ਰਹੇ ਹਾਂ, ਕਰਮ ਕਰਮ ਹੀ ਹੁੰਦੇ ਆ, ਠੀਕ ਹੈ।
ਹੂੰ ਹੂੰ ਹੂੰ
ਤਾਂ ਉਹਨਾਂ ਦਾ ਕੁਐਸਚਨ ਇਹ ਸੀਗਾ ਵੀ ਜੇ ਤੁਸੀਂ ਕਹਿੰਦੇ ਹੋ ਕਿ ਕਰਮ ਸਹੀ ਗਲਤ ਨਹੀਂ ਹੁੰਦੇ, ਤਾਂ ਕ੍ਰਿਮੀਨਲ ਜੋ ਕਰ ਰਹੇ ਹੈ ਉਹ ਵੀ ਨਾਰਮਲ ਤੇ ਸਹੀ ਹੈ?
ਹੂੰ ਹੂੰ ਸੁਸਾਇਟੀਆਂ ਦੇ ਸੁਸਾਇਟੀ ਦੇ ਟਰਮਸ ਵਿੱਚ ਸਹੀ ਹੈ ਨਾ?
ਨਹੀਂ, ਕ੍ਰਿਮੀਨਲ
ਉਹ ਗਲਤ ਹੈ, ਸੌਰੀ, ਸੁਸਾਇਟੀ ਦੇ ਟਰਮਸ ਵਿੱਚ ਉਹ ਗਲਤ ਹੈ।
ਹਾਂ।
ਦੇਖੋ, ਜੇ ਆਪਾਂ ਗੱਲ ਕਰਦੇ ਹਾਂ ਨਾ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਇਸ ਹੁਕਮ ਦੇ ਵਿੱਚ ਹੀ ਸਭ ਕੁਝ ਹੋ ਰਿਹਾ ਆ, ਹੈ ਨਾ?
ਹੂੰ ਹੂੰ ਹੂੰ
ਹੁਕਮ ਤੋਂ ਕੁਝ ਲੋਕ ਕੁਝ ਸਮਝਦੇ, ਆਪਾਂ ਆਲਰੇਡੀ ਇੱਕ ਵੀਡੀਓ ਬਣਾ ਚੁੱਕੇ ਹਾਂ ਕਿ ਹੁਕਮ ਤੋਂ ਅਸੀਂ ਕੀ ਸਮਝਦੇ ਹਾਂ, ਹੈ ਨਾ?
ਹੂੰ ਠੀਕ ਹੈ।
ਤਾਂ ਜਿਹੜੇ ਕ੍ਰਿਮੀਨਲਸ, ਜੋ ਵੀ ਹੋ ਰਿਹਾ ਨਾ ਇਸ ਸੰਸਾਰ ਤੇ, ਉਹ ਹੋਣਾ ਸੀ ਇਸ ਕਰਕੇ ਹੋ ਰਿਹਾ ਆ, ਵਿਚ I believe ਹਰ ਚੀਜ਼ ਆਪਣੀ ਜਗ੍ਹਾ ਤੇ ਸਹੀ ਹੈ।
ਹੂੰ ਹੂੰ ਹੂੰ
ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿਣਾ ਚਾਹੁੰਦੀ ਹਾਂ?
ਹਾਂ, ਮੈਂ ਸਮਝ ਰਹੀ ਹਾਂ, ਪਰ ਹੋਣਾ ਸੀ ਜਿਹੜਾ ਹੈਗਾ ਨਾ, ਇਹ ਗਲਤ ਪੋਰਟਰੇ ਹੋ ਜਾਂਦਾ ਵੀ ਇਹ ਹੋਣਾ ਸੀ, that means ਲਿਖਿਆ ਹੋਇਆ ਸੀ, ਤਾਂ ਆਪਾਂ ਇਹਨੂੰ ਥੋੜ੍ਹ ਕਰਮਾ।
ਲਾਅ ਆਫ ਕਰਮਾ ਦੇ ਅਕੋਰਡਿੰਗ ਇਹ ਹੋਣਾ ਸੀ।
ਹੂੰ
ਤੁਹਾਡੇ ਨਾਲ ਕੋਈ ਹਾਦਸਾ ਵਾਪਰ ਰਿਹਾ, ਮੇਰੇ ਨਾਲ ਕੁਝ ਹਾਦਸਾ ਵਾਪਰ ਰਿਹਾ, ਤਾਂ ਉਹ ਹਾਦਸਾ ਮੈਂ ਆਪਣੀ ਲਾਈਫ ਵਿੱਚ ਅਟਰੈਕਟ ਕਰਕੇ ਲੈ ਕੇ ਆਈ ਹਾਂ ਡਿਊ ਟੂ ਸਮ ਰੀਜ਼ਨ, ਹੈ ਨਾ?
ਹੂੰ ਹੂੰ ਰਾਈਟ।
ਇਸ ਕਰਕੇ ਉਹ ਮੇਰੀ ਜ਼ਿੰਦਗੀ ਵਿੱਚ ਆਇਆ ਆ। ਸੋ ਇੱਥੇ ਉਹਨਾਂ ਨੇ ਕੀ ਕੁਐਸਚਨ ਕੀਤਾ ਕਿ ਅਗਰ ਕ੍ਰਿਮੀਨਲ
ਹੂੰ ਅਗਰ ਉਹ ਕਹਿੰਦੇ ਕਿ ਅਗਰ ਕਰਮ ਸਹੀ ਗਲਤ ਨਹੀਂ ਹੁੰਦੇ ਤਾਂ ਕ੍ਰਿਮੀਨਲ ਜੋ ਕਰ ਰਹੇ ਹੈ ਉਹ ਨਾਰਮਲ ਤੇ ਸਹੀ ਹੈ।
ਹੂੰ ਬਟ ਉਹ ਇਸ ਇਸ ਕਿਸ ਬੇਸ ਤੇ ਕਹਿ ਰਿਹਾ ਕਿ ਕ੍ਰਿਮੀਨਲ ਵੀ ਤਾਂ ਕਰਮ ਹੀ ਕਰ ਰਿਹਾ। ਆਪਾਂ ਪਿਛਲੀ ਵਾਰੀ ਇਹੀ ਵੀਡੀਓ ਬਣਾਈ ਸੀ ਵੀ ਕਰਮ ਕਰਮ ਹੈ, ਜੋ ਜਿਵੇਂ ਕਰੂਗਾ ਉਹਨੂੰ ਉੱਦਾਂ ਹੀ ਰਿਜ਼ਲਟ ਮਿਲੂਗਾ।
ਹਾਂ,
ਸੋ ਕ੍ਰਿਮੀਨਲ ਜੋ ਕਰ ਰਿਹਾ ਉਹਨੂੰ ਉਹਦਾ ਰਿਜ਼ਲਟ ਮਿਲੂਗਾ, ਹੈ ਨਾ?
ਰਾਈਟ।
ਅਗਰ ਉਹ ਗਲਤ ਕਰ ਰਿਹਾ ਤਾਂ ਉਹਨੂੰ ਉਹਦਾ ਗਲਤ ਰਿਜ਼ਲਟ ਮਿਲੂਗਾ, ਹੈ ਨਾ?
ਹੂੰ ਹੂੰ ਪਰ ਐਕਚੁਅਲੀ ਨਾ ਇਹ ਚੀਜ਼ ਜਦੋਂ ਇਸ ਤਰ੍ਹਾਂ ਹੋ ਜਾਂਦੀ ਹੈ ਨਾ, ਆਪਾਂ ਕਹਿੰਦੇ ਹਾਂ ਕਿ ਕ੍ਰਿਮੀਨਲ ਤਾਂ ਮਤਲਬ ਉਹਨੇ ਕ੍ਰਾਈਮ ਵੀ ਕਰਤਾ ਤੇ ਉਹ ਤੋਂ ਬਾਅਦ ਉਹ ਅ, ਮਤਲਬ ਫੜਿਆ ਵੀ ਨਹੀਂ ਗਿਆ ਤੇ ਉਹ ਕਿਤੇ ਲੈਵਿਸ਼ ਜ਼ਿੰਦਗੀ ਜੀ ਰਿਹਾ ਹੈ।
ਸੇਮ ਰਿਜ਼ਲਟ ਹੀ ਮਿਲਣਾ। ਹੂੰ
ਉਸ ਚੀਜ਼ ਤੋਂ ਸ਼ਾਇਦ ਆਪਾਂ ਪੋਰਟਰੇ ਕਰ ਲੈਂਦੇ ਹਾਂ ਇਸ ਚੀਜ਼ ਵੀ ਉਹ ਉਹ ਮਤਲਬ ਕਿੱਥੇ ਉਹਦੇ ਨਾਲ ਬੁਰਾ ਹੋਇਆ ਵੀ ਉਹਨੇ ਤਾਂ ਵਧੀਆ ਉਹ ਚੀਜ਼ ਕਰ ਲਈ, ਹਨਾ?
ਹੂੰ
ਜਾਂ ਫਿਰ ਜਦੋਂ ਆਪਾਂ ਇਹ ਕਹਿ ਦਿੰਦੇ ਹਾਂ ਕਿ ਅ, ਮਤਲਬ ਚੰਗਾ ਸਭ ਕੁਝ ਮਤਲਬ ਅ, ਕਰਮ ਹੈ, ਸਹੀ ਗਲਤ ਕੁਛ ਨਹੀਂ, ਤਾਂ ਉਹਨਾਂ ਦਾ ਮਤਲਬ ਹੈ ਵੀ ਫਿਰ ਹਰ ਚੀਜ਼ ਸਹੀ ਹੈ, ਮਤਲਬ ਕਿ ਫਿਰ ਉਹਨਾਂ ਦਾ ਕਿਸੇ ਨੂੰ ਮਾਰਨਾ ਵੀ ਸਹੀ ਹੈ।
ਹੂੰ ਲਾਅ ਆਫ ਕਰਮਾ ਦੇ ਅਕੋਰਡਿੰਗ ਹਰ ਚੀਜ਼ ਸਹੀ ਹੈ, ਚਾਹੇ ਆਪਣੇ ਨਾਲ ਵੀ ਕੋਈ ਦੁਰਘਟਨਾ ਹੋ ਰਹੀ ਹੈ, ਲਾਅ ਆਫ ਕਰਮਾ ਦੇ ਅਕੋਰਡਿੰਗ ਉਹ ਚੀਜ਼ ਸਹੀ ਹੈ।
ਜੇ ਇਹਨੂੰ ਮੈਂ ਥੋੜ੍ਹਾ ਜਿਹਾ ਅ, ਮਤਲਬ ਉਹ ਲੈ ਜਾਂ ਅ, ਆਪਾਂ ਥੋੜ੍ਹਾ ਜਿਹਾ ਇਹਨੂੰ ਸੈਂਸਿਟਿਵ ਟੌਪਿਕ 'ਤੇ ਆ ਜਾਈਏ।
ਹੂੰ ਹੂੰ ਹੂੰ
ਮੰਨ ਲਓ ਕਿਸੇ ਨਾਲ ਰੇਪ ਹੁੰਦਾ ਹੈ, ਠੀਕ ਹੈ, ਕਿਸੇ ਛੋਟੀ ਬੱਚੀ ਨਾਲ ਰੇਪ ਹੁੰਦਾ ਹੈ, ਤਾਂ ਆਪਾਂ ਉਹਨੂੰ ਜਸਟੀਫਾਈ ਕਿਵੇਂ ਕਰਾਂਗੇ?
ਹੂੰ ਹੂੰ
ਆਪਾਂ ਉਹਨੂੰ ਜਸਟੀਫਾਈ ਇਹ ਇਹ ਕਹਿ ਕੇ ਕਰ ਸਕਦੇ ਹਾਂ ਵੀ ਇਹਦਾ ਇਹਦਾ ਕਰਮ ਹੈ, ਕਰਮਾਂ ਦਾ ਹੀ ਇਹਨੂੰ ਉਹ ਮਿਲ ਰਿਹਾ ਹੈ, ਤਾਂ ਇਹਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਜਾਂ ਕੁਛ, ਮਤਲਬ ਆਪਾਂ ਛੱਡ ਦਈਏ ਇਸ ਚੀਜ਼ 'ਤੇ, ਆਪਾਂ ਕਹਿ ਦਈਏ ਕਿ ਇਹਨੂੰ ਕੋਈ ਅ, ਅ, ਕੋਈ ਸਜ਼ਾ ਦੀ ਲੋੜ ਨਹੀਂ ਹੈਗੀ, ਇਹਨੇ ਆਪਦੇ ਕੀਤੇ ਹੋਏ ਕਰਮ ਸੀਗੇ, ਉਹ ਛੋਟੀ ਬੱਚੀ ਨੇ ਆਪਦੇ ਕੀਤੇ ਹੋਏ ਕਰਮ ਪਿਛਲੇ ਉਹ ਭੁਗਤੇ ਹੈ, that's it.
ਹੂੰ ਹੂੰ ਹੂੰ
ਕੀ ਆਪਾਂ ਇਸ ਚੀਜ਼ ਨੂੰ ਇੱਥੇ ਸੈਟਲ ਕਰ ਸਕਦੇ ਹਾਂ ਇਸ ਤਰ੍ਹਾਂ?
ਨਹੀਂ, ਬਿਲਕੁਲ ਵੀ ਨਹੀਂ। ਐਜ਼ ਅ ਸੁਸਾਇਟੀ ਜਿਹਨੂੰ ਜਿੱਥੇ ਜਿਹੜੀ ਸਜ਼ਾ ਮਿਲਣੀ ਚਾਹੀਦੀ ਨਹੀਂ ਚਾਹੀਦੀ ਹੈ, ਉਹ ਮਿਲਣੀ ਚਾਹੀਦੀ ਹੈ।
ਹੂੰ
ਐਜ਼ ਅ ਸੁਸਾਇਟੀ ਵੀ ਤਾਂ ਅਸੀਂ ਰਹਿ ਰਹੇ ਹਾਂ ਨਾ, ਆਪਣਾ ਇੰਡੀਵਿਜੂਅਲ ਜਰਨੀ ਉਹ ਵੱਖਰੀ ਹੈ, ਬਟ ਜਦੋਂ ਅਸੀਂ ਬਾਹਰੀ ਤੌਰ 'ਤੇ ਦੇਖਦੇ ਹਾਂ, ਫਿਜ਼ੀਕਲ ਵਰਲਡ ਦੀ ਗੱਲ ਕਰਦੇ ਹਾਂ, ਆਪਾਂ ਉੱਥੇ ਵੀ ਤਾਂ ਸਰਵਾਈਵ ਕਰਨਾ ਆ, ਉੱਥੇ ਵੀ ਤਾਂ ਅਸੀਂ ਦੇਖਣਾ ਆ ਨਾ, ਇੱਕ ਹੈਲਦੀ ਸੁਸਾਇਟੀ ਮੇਨਟੇਨ ਕਰਨ ਦੀ ਕੋਸ਼ਿਸ਼ ਕਰਨੀ ਹੈ।
ਹੂੰ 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 ਹੂੰ
ਜਿੱਥੇ ਜਿਹਨੇ ਜੋ ਗਲਤ ਕੀਤਾ ਉਹਨੂੰ ਉਨੀ ਸਜ਼ਾ ਮਿਲਣੀ ਬਣਦੀ ਹੈ। ਉੱਥੇ ਆਪਾਂ ਲਾਅ ਆਫ ਕਰਮਾ ਨੂੰ, ਉਹ ਉਹ ਜੋ ਕਰਮਾ ਹੈ ਨਾ, ਮੈਨੂੰ ਲੱਗਦਾ ਉਹ ਉਹਨਾਂ ਦੋ ਸੋਲਸ ਦਾ ਆਪਸ ਵਿੱਚ ਕਨੈਕਸ਼ਨ ਹੈ, ਠੀਕ ਹੈ, that is on soul level, but physical level 'ਤੇ ਜਿਹਨੂੰ ਜੋ ਸਜ਼ਾ ਬਣਦੀ ਹੈ, ਮੈਂ ਬਿਲਕੁਲ ਵੀ ਇਹ ਚੀਜ਼ ਨਹੀਂ ਐਗਰੀ ਕਰੂੰਗੀ ਕਿ ਉਹਨੂੰ ਨਹੀਂ ਮਿਲਣੀ ਚਾਹੀਦੀ just because of law of karma।
ਹੂੰ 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 ਹੂੰ
ਉਹ ਉਹਨਾਂ ਦੋਨਾਂ ਸੋਲਸ ਦਾ ਆਪਸ ਦੇ ਵਿੱਚ ਜੋ ਵੀ ਕਨੈਕਸ਼ਨ ਹੈ, that is ਨਾਟ ਕਿ ਉਹਦੇ ਕਰਕੇ ਆਪਾਂ ਉਹਨੂੰ ਛੱਡ ਦਈਏ।
ਹੂੰ ਹੂੰ ਠੀਕ ਹੈ। ਹੂੰ ਇਹ ਇੱਥੇ ਨਾ ਮੈਨੂੰ ਇੱਕ ਇਹ ਤੋਂ ਹਟ ਕੇ ਇੱਕ ਪੁਆਇੰਟ ਯਾਦ ਆਇਆ ਕਿ ਇਹਦੇ ਵਿੱਚ ਨਾ ਜਿਵੇਂ ਆਪਾਂ ਕਹਿੰਦੇ ਹਾਂ ਕਿ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਇੱਕ ਅ, ਇੱਕ ਨਾ ਉਹਨਾਂ ਨੇ ਕੁਐਸਚਨ ਇੱਕ ਵਿੱਚ ਐਡ ਵੀ ਕੀਤਾ ਸੀਗਾ ਵੀ ਫਿਰ ਤਾਂ ਜਿਵੇਂ ਹੁਣ ਆਪਣੇ ਅ, ਗੁਰੂ ਸਾਹਿਬਾਨ ਨੇ ਕੋਈ ਲੜਾਈਆਂ ਲੜੀਆਂ ਜਾਂ ਜੋ ਫੌਜ ਕਿਸੇ ਦਾ ਮਤਲਬ ਜਿਵੇਂ ਅ, ਉਹ ਤੇ ਕਰ ਰਹੀ ਹੈ, ਹਮਲਾ ਕਰ ਰਹੀ ਹੈ, ਤੇ ਫਿਰ ਤਾਂ ਉਹ ਵੀ ਅ, ਆਪਾਂ ਕਹਿ ਦਈਏ ਵੀ ਉਹਨਾਂ ਦਾ ਵੀ ਕੋਈ ਕਰਮ ਜਨਰੇਟ ਹੋ ਰਿਹਾ ਹੈ ਨਾ।
ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਬਿਲਕੁਲ ਵੀ ਵੈਲਿਡ ਹੈ। ਹੂੰ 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 ਹੂੰ
ਤਾਂ ਉਹ ਚੀਜ਼ ਮੈਨੂੰ ਇਹ ਲੱਗਦੀ ਸੀ ਵੀ ਅ, ਇੱਥੇ ਫੇਰ ਉਹੀ ਕੰਸੈਪਟ ਆ ਗਿਆ ਕਿ ਇੰਟੈਂਸ਼ਨ। ਮੰਨ ਲਓ ਤੁਸੀਂ ਕਿਸੇ ਨੂੰ ਸਜ਼ਾ ਦੇ ਰਹੇ ਹੋ, ਤੁਸੀਂ ਉਹਦੇ 'ਚ ਤੁਹਾਡੀ ਇੰਡੀਵਿਜੂਅਲ ਤੁਹਾਡਾ ਬਦਲਾ ਨਹੀਂ ਹੋਣਾ ਚਾਹੀਦਾ, ਬਦਲੇ ਦੀ ਭਾਵਨਾ ਨਹੀਂ ਹੋਣੀ ਚਾਹੀਦੀ।
ਹੂੰ
ਮੰਨ ਲਓ ਅ, ਮਤਲਬ ਮੈਂ ਆਪਦਾ ਬਦਲਾ ਕੱਢਣ ਦੇ ਲਈ ਮੈਂ ਫੌਜ 'ਚ, ਅ, ਮਤਲਬ ਸਮਝ ਲਓ ਵੀ ਮੈਂ ਕਿਸੇ ਗਰੁੱਪ ਦਾ ਹਿੱਸਾ ਬਣ ਗਈ, ਅੰਦਰ ਮੇਰੇ ਉਸ ਪਰਟੀਕੂਲਰ ਸਾਹਮਣੇ ਵਾਲੇ ਬੰਦੇ ਦੇ ਲਈ ਬਦਲੇ ਦੀ ਭਾਵਨਾ ਹੈ ਤੇ ਮੈਂ ਉਹ ਵਿੱਚ ਹੀ ਅ, ਆਪਦਾ ਜਿਹੜਾ ਹੈਗਾ ਬਦਲਾ ਪੂਰਾ ਕਰ ਰਿਹਾ, ਤਾਂ ਮੈਂ ਉਦੋਂ ਕਰਮਾ ਜਨਰੇਟ ਕਰ ਰਹੀ ਹਾਂ।
ਹੂੰ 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 ਬਿਲਕੁਲ। ਹੂੰ
ਜਦੋਂ ਆਪਾਂ ਕਿਸੇ ਚੀਜ਼ ਨੂੰ, ਕਿਸੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾ ਰਹੇ ਹਾਂ ਕਲੈਕਟਿਵਲੀ, ਜਿਹਦੇ 'ਚ ਕਿ ਆਪਣਾ ਪਰਸਨਲ ਬੈਨੀਫਿਟ ਨਹੀਂ ਹੈਗਾ, ਆਪਾਂ ਸਾਰੀ ਸੁਸਾਇਟੀ ਜਾਂ ਕਹਿ ਲਈਏ ਆਪਾਂ ਗਰੁੱਪ ਲਈ ਸੋਚ ਰਹੇ ਹਾਂ, ਤਾਂ ਉਹ ਚੀਜ਼ ਅ, ਮੈਨੂੰ ਨਹੀਂ ਲੱਗਦਾ ਕਿ ਉਹ ਕਰਮਾਂ ਦੇ ਅੰਡਰ ਆਊਗੀ, ਉਹ ਇੰਟੈਂਸ਼ਨ ਵਰਕ ਕਰੂਗੀ, ਰਾਈਟ?
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਇਦਾਂ ਹੀ ਕੁਛ ਹੈ।
ਹੂੰ ਬਿਲਕੁਲ।
ਜਿੱਦਾਂ ਆਪਾਂ ਗੁਰੂ ਸਾਹਿਬਾਨਾਂ ਦੀ ਗੱਲ ਕੀਤੀ, ਤਾਂ ਅਗਰ ਆਪਾਂ ਹਿਸਟਰੀ ਦੇਖੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਫੌਜ ਤਿਆਰ ਕੀਤੀ ਸੀ ਨਾ, ਤਾਂ ਉਹਨਾਂ ਨੇ ਇਹ ਬਹੁਤ ਹੀ ਫੋਕਸ ਨਾਲ ਤਿਆਰ ਕੀਤੀ ਸੀ ਕਿ ਕਿਸੇ ਵੀ ਇਨਸਾਨ ਦੇ ਮਨ 'ਚ ਦੂਸਰੀ ਫੌਜ ਦੇ ਕਿਸੇ ਵੀ ਬੰਦੇ ਪ੍ਰਤੀ ਜਾਂ ਉਹਨਾਂ ਦੀ ਫੌਜ ਪ੍ਰਤੀ ਕੋਈ ਵੀ ਘ੍ਰਿਣਾ ਨਹੀਂ ਆਉਣੀ ਚਾਹੀਦੀ, ਕੋਈ ਵੀ ਹੇਟਰਡ ਨਹੀਂ ਕ੍ਰੀਏਟ ਹੋਣੀ ਚਾਹੀਦੀ।
ਹੂੰ ਹੂੰ
ਇਸ ਤਰੀਕੇ ਨਾਲ ਉਹਨਾਂ ਨੇ ਫੌਜ ਤਿਆਰ ਕੀਤੀ ਸੀ, ਤਾਂ ਉਹਨਾਂ ਨੂੰ ਬਹੁਤ ਟਾਈਮ ਲੱਗ ਗਿਆ ਸੀ ਇਹ ਫੌਜ ਤਿਆਰ ਕਰਨ ਵਾਸਤੇ, because it is not an easy thing to do, ਹੈ ਨਾ?
ਹੂੰ
ਉਸ ਤੋਂ
ਬਿਲਕੁਲ, ਇਹ ਤਾਂ ਮੱਲੋ ਮੱਲੀ ਆਪਣਾ ਮੰਨ ਲਓ ਸਪੋਜ਼ ਆਪਣੀ ਕਿਸੇ ਸਟੇਟ ਜਾਂ ਕਿਸੇ ਕੰਟਰੀ ਨਾਲ ਡਿਸਪਿਊਟ ਚੱਲ ਰਿਹਾ ਨਾ, ਆਪਾਂ ਵਿੱਚ ਐਵੇਂ ਇਨਵੋਲਵ ਹੋ ਜਾਂਦੇ ਵੀ ਹਾਂ ਇਹਨਾਂ ਨੇ ਆਪਣੇ ਨਾਲ ਐਂ ਕੀਤਾ ਸੀ, ਇਸ ਤਰ੍ਹਾਂ ਕਰੋ ਉਹ ਚੀਜ਼ਾਂ।
ਹੂੰ ਇਨਵੋਲਵ ਹੋ ਜਾਂਦੇ ਆ। ਬਿਲਕੁਲ ਬਿਲਕੁਲ। ਤੇ ਹਾਂ, ਉਸ ਤੋਂ ਬਾਅਦ ਭਾਈ ਕਨ੍ਹਈਆ ਜੀ ਉਸੇ ਜਿਹੜੇ ਜੰਗ ਦੇ ਵਿੱਚ ਉਹ ਦੋਨਾਂ ਪਾਰਟੀਜ਼ ਨੂੰ ਪਾਣੀ ਪਿਆ ਰਹੇ ਸੀ, ਜਦ ਕਿ ਉਹ ਰਿਲੀਜਨ ਨੂੰ ਵੇਖੀਏ ਤਾਂ ਉਹ ਸਾਡੇ ਸਿੱਖ ਰਿਲੀਜਨ ਨੂੰ ਬਿਲੋਂਗ ਕਰਦੇ ਸੀਗੇ, ਬਟ ਓਪੋਜ਼ਿਟ ਫੋਰਸਿਸ ਨੂੰ ਵੀ ਉਹ ਪਾਣੀ ਓਨਾ ਹੀ ਪਿਆ ਰਹੇ ਸੀਗੇ।
ਹੂੰ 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 ਹੂੰ
ਮਤਲਬ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਹੀ ਸਲੀਕੇ ਨਾਲ ਸਾਰਿਆਂ ਨੂੰ ਪ੍ਰਿਪੇਅਰ ਕੀਤਾ ਸੀ ਕਿ ਜੋ ਜੰਗ ਹੈ ਨਾ, ਇਹ ਸੁਸਾਇਟੀ ਦੇ ਬੇਸ 'ਤੇ ਜ਼ੁਲਮ ਦੇ ਅਗੇਂਸਟ ਹੈਗੀ ਆ, ਸਾਡੇ ਇੱਕ ਦੂਜੇ ਦੇ ਅਗੇਂਸਟ ਨਹੀਂ ਹੈਗੀ।
ਅਗੇਂਸਟ ਹੈ, ਇੰਡੀਵਿਜੂਅਲ ਸਾਡਾ ਕੋਈ ਬਦਲਾ ਨਹੀਂ ਹੈਗਾ।
ਹਾਂ, ਸਾਡਾ ਇਨ ਬਿਲਕੁਲ।
ਇੰਡੀਵਿਜੂਅਲ ਅਸੀਂ ਇਹ ਮੈਸੇਜ ਨਹੀਂ ਦੇਣਾ ਕਿ ਕੋਈ ਬਦਲੇ ਦੀ ਭਾਵਨਾ ਨਾਲ ਅਸੀਂ ਜਾ ਰਹੇ ਹਾਂ ਵੀ ਉਹਨਾਂ ਨੇ ਸਾਡੇ ਨਾਲ ਆਹ ਮਾੜਾ ਕੀਤਾ ਤੇ ਅਸੀਂ ਹੁਣ ਇਹਦਾ ਬਦਲਾ ਲੈਣਾ।
ਹਾਂ। ਬਿਲਕੁਲ। ਹੂੰ।
ਬਦਲੇ ਦੀ ਭਾਵਨਾ ਆਪਾਂ ਜਦੋਂ ਕ੍ਰੀਏਟ ਕਰਦੇ ਹਾਂ ਨਾ, ਉਦੋਂ ਆਪਣੇ ਕਰਮਾ ਜਨਰੇਟ ਹੁੰਦੇ ਆ, ਉਦੋਂ ਆਪਾਂ ਚੀਜ਼ਾਂ ਨੂੰ ਮਤਲਬ ਕਾਰਮਿਕ ਲੈਵਲ ਤੇ ਲੈ ਕੇ ਜਾਂਦੇ ਹਾਂ।
ਬਿਲਕੁਲ। ਹੂੰ।
ਜਦੋਂ ਤੁਸੀਂ ਕਿਸੇ ਗੁੱਡ ਕਾਜ਼ ਲਈ, ਕਿਸੇ ਚੰਗੇ ਮਤਲਬ ਕਿਸੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹੋ, ਉਦੋਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਕਾਊਂਟ ਹੁੰਦੀਆਂ।
ਬਿਲਕੁਲ। ਹੂੰ। ਬਿਲਕੁਲ, ਜਿਵੇਂ ਹੁਣ ਜੇ ਆਪਾਂ ਕਹੀਏ ਤਾਂ ਸੁਸਾਇਟੀ ਦੇ ਵੀ ਆਪਣੇ ਕਾਜ਼ ਐਂਡ ਇਫੈਕਟ ਹੈਗੇ ਆ, ਜਿੱਦਾਂ ਸੋਲ ਲੈਵਲ 'ਤੇ ਸਾਡੇ ਕਰਮਾਂ ਦੇ ਕਾਜ਼ ਐਂਡ ਇਫੈਕਟ ਹੈਗੇ ਆ।
ਰਾਈਟ।
ਸਾਨੂੰ ਸੁਸਾਇਟੀ ਵਾਈਜ਼ ਵੀ ਤਾਂ ਅਸੀਂ ਦੇਖਣਾ ਨਾ ਕਿ ਅਸੀਂ ਸੁਸਾਇਟੀ ਨੂੰ ਕਿਸ ਦੌਰ 'ਤੇ ਲੈ ਕੇ ਜਾਣਾ, ਕਿਸ ਤਰੀਕੇ ਵੱਲ, ਕਿਸ ਤਰੀਕੇ ਨਾਲ, ਕਿਸ ਡਾਇਰੈਕਸ਼ਨ 'ਚ ਲੈ ਕੇ ਜਾਣਾ। ਅਤੇ ਮੈਨੂੰ ਲੱਗਦਾ ਕਿ ਡਿਵਾਈਨ ਸੋਲਸ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦਾ ਬਹੁਤ ਇੰਪੋਰਟੈਂਟ ਰੋਲ ਬਣ ਜਾਂਦਾ ਇਹਨਾਂ ਚੀਜ਼ਾਂ ਦੇ ਵਿੱਚ ਕਿ ਉਹਨਾਂ ਨੇ ਸੁਸਾਇਟੀ ਦੇ ਵਿੱਚ ਕ੍ਰੀਏਟ ਕੀ ਕਰਨਾ ਆ।
ਹੂੰ ਰਾਈਟ।
ਠੀਕ ਹੈ, ਸੋ ਉਹਨਾਂ ਜੰਗਾਂ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਕੋਈ ਨਫ਼ਰਤ ਦੀ ਜੰਗ ਸੀ। ਉਹ ਕੋਈ ਨਫ਼ਰਤ ਦੀ ਜੰਗ ਨਹੀਂ ਸੀ, ਉਹ ਕਿਸੇ ਪ੍ਰਤੀ ਕੋਈ ਈਰਖਾ ਦੀ ਜੰਗ ਨਹੀਂ ਸੀ, ਉਹ ਸੁਸਾਇਟੀ ਵਾਸਤੇ ਸੀਗੀ ਅਤੇ ਉਹ ਸੁਸਾਇਟੀ ਵਾਸਤੇ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਪ੍ਰਿਪੇਅਰ ਕੀਤਾ ਸੀ ਉਹਨਾਂ ਲੋਕਾਂ ਨੂੰ।
ਹੂੰ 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 ਅਗੇਨ ਇੱਥੇ ਉਹੀ ਇੰਟੈਂਸ਼ਨ ਵਾਲਾ ਕਨਸੈਪਟ ਜਿਹੜਾ ਹੈਗਾ ਉਹ ਵਰਕ ਕਰਦਾ।
ਹਾਂ, ਬਿਲਕੁਲ।
ਸੋ ਉਮੀਦ ਹੈ ਕਿ ਆਪਾਂ ਇਸ ਕਨਸੈਪਟ ਨੂੰ ਕਰਮ ਕਾਰਮਿਕ ਕਨੈਕਸ਼ਨ, ਇੰਟੈਂਸ਼ਨਲ ਕਰਮਾ, ਐਕਸੀਡੈਂਟਲ ਕਰਮਾ, ਉਹ ਤੋਂ ਬਾਅਦ ਜਿਹੜਾ ਇੱਕ ਸਾਨੂੰ ਡਾਊਟ ਹੈਗਾ soul is a non doer, ਉਹਦੇ ਬਾਰੇ ਅਸੀਂ ਸਾਨੂੰ ਜਿੰਨੀ ਕੁ ਸਮਝ ਸੀਗੀ ਅਸੀਂ ਉਸ ਅਕੋਰਡਿੰਗ ਆਪਦਾ ਪੁਆਇੰਟ ਰੱਖਣ ਦੀ ਕੋਸ਼ਿਸ਼ ਕੀਤੀ ਹੈ।
non doer, ਹਾਂ।
ਤੇ ਲਾਸਟ ਜਿਹੜਾ ਹੈਗਾ ਆਪਾਂ ਕ੍ਰਿਮੀਨਲਸ ਦੀ ਗੱਲ ਕੀਤੀ ਹੈ ਕਿ ਉਹ ਜਿਹੜੀ ਚੀਜ਼ਾਂ ਕਰ ਰਹੇ ਆ ਉਹਨੂੰ ਆਪਾਂ ਸਹੀ ਕਾਊਂਟ ਕਿਵੇਂ ਨਹੀਂ ਕਰ ਸਕਦੇ, ਉਹ ਚੀਜ਼ਾਂ ਤੇ ਅਸੀਂ ਗੱਲ ਕੀਤੀ ਹੈ।
ਹੂੰ।
ਸੋ ਇਹ ਕੁਐਸਚਨਸ ਜਿਹੜੇ ਸੀਗੇ ਇਹ ਅਸੀਂ ਟੋਟਲ ਫੋਰ ਕੁਐਸਚਨਸ ਅਸੀਂ ਡਿਸਕਸ ਕਰ ਚੁੱਕੇ ਹਾਂ, ਪਿਛ ਦੋ ਪਿਛਲੀ ਵੀਡੀਓ ਦੇ ਵਿੱਚ, ਦੋ ਇਸ ਵੀਡੀਓ ਦੇ ਵਿੱਚ। ਨੈਕਸਟ ਸਾਡੇ ਕੋਲ ਹਜੇ ਵੀ ਉਹਨਾਂ ਵੱਲੋਂ ਰੇਜ਼ ਕੀਤੇ ਹੋਏ ਪੰਜ ਛੇ ਕੁਐਸਚਨ ਹੋਰ ਹੈਗੇ ਆ ਜੋ ਆਪਾਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਹੈਗੇ ਸਾਰੇ ਹੀ ਕਾਰਮਿਕ ਕਨੈਕਸ਼ਨਸ ਨਾਲ ਹੀ ਹੈ ਜਾਂ ਹੋਰ ਥੋੜ੍ਹੇ ਬਹੁਤ ਨਵੇਂ ਕਨਸੈਪਟਸ ਹੈ।
ਨਾਲ thank you so much.
ਉਹਦੇ 'ਚ ਇੱਕ ਟਰਮ ਆਈ ਸੀ ਸੋਲ ਨਾਨ ਡੂਅਰ ਹੈ, ਉਹਦੇ ਵਿੱਚ ਨਾ ਇੱਕ ਪੁਆਇੰਟ ਕਲੈਰੀਫਾਈ ਕਰਨਾ ਰਹਿ ਗਿਆ ਸੀ, ਸੋ ਉਹ ਅਸੀਂ ਐਡ ਕਰ ਰਹੇ ਹਾਂ ਕਿ ਸੋਲ ਨਾਨ ਡੂਅਰ ਦੀ ਟਰਮ ਜਿਹੜੀ ਹੈਗੀ ਉਹ ਕਿਵੇਂ ਵਰਕ ਕਰਦੀ ਹੈ।
ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ ਕਿ ਸੋਲ ਹੀ ਇਸ ਬਾਡੀ ਦੇ ਥਰੂ ਆਪਣੇ ਜਿਹੜੇ ਕਰਮ ਆ ਉਹਨਾਂ ਨੂੰ ਠੀਕ ਕਰ ਰਹੀ ਹੈ ਜਾਂ ਉਹਨਾਂ ਨੂੰ ਕਲੀਨ ਕਰ ਰਹੀ ਹੈ, ਤੇ ਇਸ ਕਰਕੇ ਸੋਲ ਨਾਨ ਡੂਅਰ ਨਹੀਂ ਆਪਾਂ ਕਹਿ ਸਕਦੇ।
ਰਾਈਟ।
ਇਸ ਟਾਈਮ ਸਾਡੀ ਬਾਡੀ ਦੇ ਥਰੂ ਸੋਲ ਹੀ ਆਪਰੇਟ ਕਰ ਰਹੀ ਹੈ। ਸੋਲ ਨੂੰ ਸੋਲ ਐਜ਼ ਅ ਆਬਜ਼ਰਵਰ ਨਹੀਂ ਹੈਗੀ ਗੀ, ਸੋਲ ਅਬਜ਼ਰਵ ਵੀ ਕਰਦੀ ਹੈ ਤੇ ਉਹਨੂੰ ਅਬਜ਼ੋਰਬ ਵੀ ਕਰਦੀ ਹੈ, ਮਤਲਬ ਚੀਜ਼ਾਂ ਨੂੰ ਖਿੱਚਦੀ ਵੀ ਹੈ ਆਪਣੀ ਤਰਫ। ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਐਨਰਜੀ ਨੂੰ ਕੈਚ ਵੀ ਕਰਦੀ ਹੈ ਤੇ ਆਪਣੇ ਅਰਾਊਂਡ ਉਹਨੂੰ ਇੱਕ ਰਿਕਾਰਡਿੰਗ ਵੀ ਬਣਾਉਂਦੀ ਹੈ।
ਹਮ
ਸੋ ਸੋਲ ਜਿਹੜੀ ਆ ਉਹ ਆਬਜ਼ਰਵਰ ਨਹੀਂ ਹੈਗੀ ਗੀ, ਆਬਜ਼ਰਵਰ ਸਾਡੀ ਕੌਨਸ਼ੀਅਸਨੈਸ ਹੈ, ਸਾਡੀ ਚੇਤਨਾ ਆ, ਉਹ ਸੋਲ ਤੋਂ ਵੱਖਰੀ ਚੀਜ਼ ਹੈ।
ਹਮ ਹਮ
ਜਿੱਦਾਂ ਇੱਕ ਟਰਮ ਯੂਜ਼ ਹੁੰਦੀ ਸਪਿਰਿਟ, ਠੀਕ ਹੈ, ਸੋਲ ਤੋਂ ਇਲਾਵਾ ਇੱਕ ਸਪਿਰਿਟ ਹੁੰਦੀ ਹੈ ਜੋ ਕਿ ਕੌਨਸ਼ੀਅਸਨੈਸ ਪੂਰੇ ਯੂਨੀਵਰਸ ਦੀ ਹੈਗੀ ਹੈ।
ਹਮ
ਉਸੇ ਕੌਨਸ਼ੀਅਸਨੈਸ ਦੇ ਵਿੱਚ ਸਾਡੀ ਸੋਲ ਆਪਰੇਟ ਕਰ ਰਹੀ ਹੈ ਇਸ ਬਾਡੀ ਦੇ ਥਰੂ। ਅਗਰ ਸੋਲ ਨੇ ਨਾਨ ਡੂਅਰ ਹੋਣਾ ਹੁੰਦਾ ਤਾਂ ਫਿਰ ਉਹ ਇਹ ਸਰੀਰ ਹੀ ਨਾ ਲੈਂਦੀ। ਉਹਨੂੰ ਇਸ ਸਰੀਰ ਦੀ ਜ਼ਰੂਰਤ ਹੈ ਕਿਉਂਕਿ ਉਹਨੇ ਆਪਣੇ ਕਰਮਾਂ ਨੂੰ ਕਰਮਾਂ ਨੂੰ ਕਲੈਂਸ ਕਰਨਾ ਆ, ਹੈ ਨਾ?
ਰਾਈਟ। ਹਮ ਤਾਂ ਪਰ ਇਹਦੇ 'ਚ ਇੱਕ ਚੀਜ਼ ਮੈਂ ਹੋਰ ਪੁੱਛਣੀ ਸੀਗੀ ਕਿ ਫਿਰ ਅ, ਜਿਵੇਂ ਅ, ਸ਼ਾਇਦ ਜਿਨ੍ਹਾਂ ਨੇ ਇਹ ਪੁਆਇੰਟ ਰੇਜ਼ ਕੀਤਾ ਸੀ ਸੋਲ ਨਾਨ ਡੂਅਰ ਵਾਲਾ, ਤਾਂ ਫਿਰ ਉਹ ਕਹਿੰਦੇ ਸੀਗੇ ਨਾ, ਉਹਨਾਂ ਦਾ ਪੁਆਇੰਟ ਇਹ ਵੀ ਤਾਂ ਸੀਗਾ ਕਿ ਫਿਰ ਉਹ ਆਪ ਤਾਂ ਅ, ਚੰਗ ਕਿਉਂਕਿ ਸੋਲ ਤਾਂ ਚੰਗੀ ਬੁਰੀ ਹੁੰਦੀ ਹੀ ਨਹੀਂ, ਉਹ ਤਾਂ ਕੁਝ ਗਲਤ ਕਰ ਹੀ ਨਹੀਂ ਸਕਦੀ, ਹਨਾ?
I think ਹੁਣ ਹੋਰ ਹੂੰ ਹੂੰ ਬਿਲਕੁਲ।
ਤਾਂ ਉਹ ਫਿਰ ਆਪਾਂ ਉਹਨੂੰ ਐਜ਼ ਡੂਅਰ ਕਿਵੇਂ ਕਾਊਂਟ ਕਰ ਦਿੰਦੇ ਆ ਵੀ ਜਦੋਂ ਆਪਾਂ ਕਹਿ ਦਈਏ ਕਰਮ ਮਾੜੇ ਹੋ ਗਏ ਜਾਂ ਚੰਗੇ ਹੋ ਗਏ?
ਹੂੰ ਹੂੰ ਸੋਲ ਦੀਆਂ ਰਿਕਾਰਡਿੰਗਸ ਦੇ ਬੇਸ 'ਤੇ ਹੀ ਉਹ ਐਨਰਜੀ ਐਕਟ ਕਰਦੀ ਹੈ, ਬਟ ਅਸਲ ਜਿਹੜੀ ਫੋਰਮ ਹੈ ਨਾ ਸੋਲ ਦੀ, ਉਹ ਬਹੁਤ ਪਿਓਰ ਹੈ, ਉਹਦੇ ਤੱਕ ਆਪਾਂ ਪਹੁੰਚਣਾ ਤੇ ਉਹੀ ਫੋਰਮ ਨੇ ਕੌਨਸ਼ੀਅਸਨੈਸ ਦੇ ਵਿੱਚ ਮਰਜ ਹੋਣਾ ਆ।
ਓਕੇ।
ਉਹ ਕੌਨਸ਼ੀਅਸਨੈਸ ਤੱਕ ਆਪਣੀ ਸੋਲ ਤਾਂ ਹੀ ਪਹੁੰਚੂਗੀ ਅਗਰ ਉਹਦੇ 'ਤੇ ਜੋ ਵੀ ਇੰਪ੍ਰਿੰਟਸ ਅਸੀਂ ਲਗਾਏ ਹੋਏ ਨੇ ਨਾ, ਉਹਨਾਂ ਤੋਂ ਉਹ ਰਿਮੂਵ ਹੋ ਜਾਣਗੇ ਤਾਂ।
ਮਤਲਬ ਆਪਾਂ ਕਲੀਨ ਸਲੇਟ ਬਣਨਾ ਹੈ।
ਹਾਂ, ਕਲੀਨ ਸਲੇਟ ਬਣਨਾ।
ਹੁਣ ਉੱਥੇ ਬਹੁਤ ਕੁਝ ਲਿਖਿਆ ਹੋਇਆ, ਰਾਈਟ?
ਹਾਂ, ਹੁਣ ਉਸ ਟਾਈਮ ਹੁਣ ਜੋ ਰਿਕਾਰਡਿੰਗਸ ਹੈ ਨਾ, ਉਹਨਾਂ ਰਿਕਾਰਡਿੰਗਸ ਦੇ ਅਕੋਰਡਿੰਗ ਹੀ ਅਸੀਂ ਐਕਟ ਕਰ ਰਹੇ ਹਾਂ।
ਹੂੰ
ਉਹਨਾਂ ਰਿਕਾਰਡਿੰਗਸ ਨੂੰ ਹੀ ਰਿਮੂਵ ਕਰਨਾ ਸਾਡਾ ਮੇਨ ਜਿਹੜਾ ਕਹਿ ਸਕਦੇ ਹਾਂ ਮੋਟਿਵ ਹੈ ਇਸ ਬਾਡੀ ਦੇ ਥਰੂ।
ਓਕੇ। ਓਕੇ, ਠੀਕ ਹੈ। ਠੀਕ ਹੈ।